ਕਿਵੇਂ ਅਮਨ?
ਵਧੀਆ ਕਹਿੰਦੇ, ਤੂੰ ਦੱਸ, ਨਿਬੇੜੇ ਕੰਮ ਧੰਦੇ?
ਹਾਂ ਨਵੇੜੇ। ਕੀ ਕਰੀ ਜਾਂਦੀ ਸੀਗੀ?
ਬਸ ਮੈਂ ਵੀ ਹੁਣੀ ਨਿਬੇੜ ਕੇ ਬੈਠੀ ਸੀ ਕੰਮ ਪੜੀਏ।
ਅੱਛਾ।
ਤੈਨੂੰ ਪਤਾ ਸਾਰਾ ਦਿਨ ਥੱਕ ਜਾਂਦੇ ਆ ਕੰਮ ਕਰਦੇ ਕਰਦੇ।
ਤੂੰ ਇੰਨਾ ਕਿਉਂ ਕੰਮ ਕਰਦੀ ਹੁੰਦੀ, ਕੋਈ ਕੰਮ ਵਾਲੀ ਲਾ ਲਾ।
ਨਹੀਂ ਹੋਰ ਕੀ ਕਰਾਂ ਫਿਰ, ਹੁਣ ਹੈਗੇ ਕੰਮ ਵਾਲੇ ਨੇ, ਕੀ ਕਰੀਏ।
ਉਹੀ ਤਾਂ ਗੱਲ ਹੈ, ਨਾਲੇ ਤਾਂ ਦਵਾਈਆਂ ਲਈ ਜਾਂਦੀ ਹੈਗੀ।
ਹਮ, ਹੋਰ ਹੁਣ ਪਹਿਲਾਂ ਤਾਂ ਉਹੀ ਗੱਲ ਹੁਣ ਤੇ ਹੋਰ ਦੱਸਾਂ ਤੈਨੂੰ, ਉਹਦੇ ਤਾਂ ਟੈਸਟ ਕਰਵਾ ਤੇ ਸਾਰੇ।
ਅੱਛਾ।
ਤੇ ਮੈਨੂੰ ਕਹੀ ਜਾਂਦਾ, ਕਹਿੰਦਾ ਤੂੰ ਕਰਵਾ ਆਪਦੇ ਟੈਸਟ, ਭਈ ਮੈਨੂੰ ਲੱਗਦਾ ਡਰ। ਮੈਂ ਤਾਂ ਨੀ ਨਾ ਭੈਣੇ, ਮੈਨੂੰ ਤਾਂ ਡਰ ਲੱਗਦਾ, ਤਾਂ ਸੂਈਆਂ ਇੰਨੀਆਂ ਇੰਨੀਆਂ ਖਬੋ ਦਿੰਦੇ ਨੇ, ਮੈਨੂੰ ਤਾਂ ਬਾਹਲੀ ਟੈਨਸ਼ਨ ਹੋ ਜਾਂਦੀ ਹੈ।
ਲੈ ਡਰਨ ਵਾਲੀ ਕਿਹੜੀ ਗੱਲ ਹੈ, ਟੈਸਟ ਹੀ ਕਰਨਗੇ ਉਹ ਤਾਂ। ਅੱਜ ਕੱਲ੍ਹ ਕਿੰਨੇ ਚੰਗੇ ਡਾਕਟਰ ਨੇ, ਮਾਨਸਾ ਵਗ ਜਾ, ਬਠਿੰਡੇ ਵਗ ਜਾ।
ਹੈਗੇ ਤਾਂ ਹੈਗੇ ਨੇ ਬਥੇਰੇ ਨੇ, ਦੱਸ ਵੀ ਪਾਈ ਆ ਵੀ ਉੱਥੇ ਵਗ ਜਾ, ਉੱਥੇ ਵਗ ਜਾ। ਫਿਰਦੇ ਤਾਂ ਹੈਗੇ ਆ, ਗੱਲ ਕਰ ਆਹ ਸੂਈਆਂ ਤੋਂ ਡਰ ਲੱਗਦਾ ਮੈਨੂੰ ਤਾਂ।
ਸੂਈਆਂ ਦਾ ਕੋਈ ਚੱਕਰ ਨਹੀਂ ਹੁੰਦਾ, ਕੋਈ ਦੇਸੀ ਦਵਾਈ ਖਾ ਲਾ, ਕੋਈ ਜਵਾਕ ਜੱਲਾ ਹੋ ਜੂਗਾ।
ਹੋਰ ਆਹੀ ਸੋਚ ਰਹਿੰਦੀ ਹੈਗੀ, ਟੈਨਸ਼ਨ ਰਹਿੰਦੀ ਹੈ, ਪੁੱਛ ਨਾ ਭੈਣੇ। ਕੀ ਕਰਾਂ।
ਫਿਰ ਐਂ ਘਰੇ ਬੈਠੇ ਤਾਂ ਗੱਲ ਨੀ ਵੀ ਨੀ ਬਣਨੀ।
ਹੋਰ ਤੈਨੂੰ ਪਤਾ ਹੁਣ ਇੰਨੀ ਜ਼ਮੀਨ ਜਾਇਦਾਦ ਹੈਗੀ ਦੇਖ ਹਨਾ, ਉਹ ਵੀ ਕਿਸੇ ਦੇ ਦੇ ਨਾਂ ਲੱਗੂ ਫੇਰ ਹੀ ਹੈ।
ਇਹ ਤਾਂ ਹੈ ਯਾਰ, ਟੈਨਸ਼ਨ ਤਾਂ ਹੋਈ ਜਾਂਦੀ ਹੈ, ਹੁਣ ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ।
ਹੂੰ। ਹੋਰ ਕਈ ਸਾਲ ਹੋ ਗਏ।
ਹੁਣ ਤਾਂ ਆਂਢ ਗੁਆਂਢ ਵਾਲੇ ਵੀ ਹਟ ਗਏ ਕਹਿਣੋਂ, ਹੁਣ ਇਹਨਾਂ ਨੂੰ ਐ ਹੋਇਆ ਪਿਆ ਵੀ ਇਹਨਾਂ ਤੋਂ ਤਾਂ ਹੁੰਦਾ ਹੀ ਨੀ ਗਾ।
ਹੋਰ ਅਗਲਾ ਵੀ ਉਹੀ ਗੱਲ ਆ, ਤੱਕਦਾ ਗਾ।
ਉਹੀ ਤਾਂ ਕਹਿੰਦੇ ਆ, ਕੋਈ ਚੱਜ ਦੀ ਦਵਾਈ ਖਾ ਲਾ, ਹਜੇ ਤਾਂ ਉਮਰ ਹੈਗੀ ਐ।
ਦੇਖਦੀ ਆ, ਕੋਈ ਨਾ ਕਰਦੀ ਆ ਇਹਦੇ ਨਾਲ ਗੱਲ ਫਿਰ ਦੁਬਾਰੇ। ਬਹਿ ਜਾ ਨੀ ਕਿੰਦਰੇ, ਮੈਂ ਚਾਹ ਲਿਆਉਣੀ ਆ ਚੰਗਾ।
ਨਾ ਬਈ, ਚਾਹ ਨੂੰ ਤਾਂ ਕੋਈ ਲੋੜ ਨਹੀਂ ਹੈਗੀ, ਮੈਂ ਪੀ ਕੇ ਆਈ ਸੀਗੀ।
ਮੈਂ ਸਾਰਾ ਦਿਨ ਇੱਥੇ ਕੰਮ ਤੇ ਗੱਲਾਂ ਮਾਰਨ ਲੈ ਜਾਂਦੇ, ਚੁਗਲੀਆਂ ਕਰਨ ਤੇ ਹੋਰ ਕੰਮ ਨਹੀਂ ਤੁਹਾਨੂੰ। ਮੈਂ ਵੀਹ ਵਾਰੀ ਕਿਹਾ ਵੀ ਤੂੰ ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰ, ਇਹ ਲੋਕਾਂ ਦੇ ਸਿਰ ਤੇ ਨਹੀਂ ਜਵਾਕ ਹੁੰਦੇ। ਤੂੰ ਦੱਸੇਂਗੇ ਵੀ ਇਹ ਲੋਕਾਂ ਦੇ ਤੇ ਅੱਗੇ ਦੀ ਵਿੱਤਾਂ ਦੀਆਂ ਰਹਿ ਹੁੰਦੀ ਉਹ ਤੈਨੂੰ ਇਹ।
ਚੱਲ ਯਾਰ ਮੈਂ ਜਾਂਦੀ ਹੈਗੀ।
ਤਾਂ ਉਹੀ ਆ ਗਈ ਸੀ।
ਉਹੀ ਕਿਉਂ ਆ ਗਈ ਸੀਗੀ? ਮੈਨੂੰ ਪਤਾ ਸਾਰੇ ਤੁਹਾਡੇ ਉਹ ਰਾਣੀਆਂ ਮਸਾਣੀਆਂ ਮਾ- ਉਹ ਨਹੀਂ ਮਰ ਕੇ ਹੁੰਦੀਆਂ ਹੁੰਦੀਆਂ।
ਇਹ ਬੰਦੇ ਨੂੰ ਸਾਰੀ ਉਮਰ ਨੀ ਅਕਲ ਆਉਣੀ ਗੀ, ਤਾਂ ਹੀ ਤਾਂ ਕੁਛ ਬਣਦਾ ਨੀ ਹੈਗਾ ਇਹਦਾ।
ਬੰਦਾ ਖੇਤੋਂ ਥੱਕਿਆ ਟੁੱਟਿਆ ਹੁੰਦਾ, ਚਾਹ ਪਾਣੀ ਪੁੱਛਦੀਆਂ ਨਹੀਂ, ਚੁਗਲੀਆਂ ਵੱਢਣ ਲੱਗ ਜਾਣਗੀਆਂ, ਹੋਰ ਕੋਈ ਇਹਨਾਂ ਨੂੰ ਕੰਮ ਨਹੀਂ। ਇਹ ਤਾਂ ਅੱਗੇ ਤਵੀਤਾਂ ਦੀ ਰਾਏ ਦਿੰਦੀ ਉਹ ਇਹੋ ਜਿਹੀਆਂ ਰਾਇਆਂ, ਇਹ ਰਾਇਆਂ ਦਾ ਮੈਂ ਖਿਲਾਫ ਹਾਂ। ਮੈਂ ਇਹ ਕੰਮਾਂ 'ਚ ਨਾ ਤਾਂ ਜਾਵਾਂ, ਨਾ ਮੈਨੂੰ ਲੋੜ ਹੈ। ਥਾਂ ਥਾਂ ਤੇ ਸਿਆਣੇ ਬਣਾ ਛੱਡਿਆ ਇਹਨਾਂ ਨੇ।
ਨਾ ਤੁਹਾਨੂੰ ਕੀ ਹੋਇਆ ਸੀਗਾ? ਉਹ ਤਾਂ ਵਿਚਾਰੀ ਉਹੀ ਆ ਗਈ ਦੋ ਮਿੰਟ ਗੱਲਾਂ ਕਰਨ।
ਉਹ ਮੈਨੂੰ ਪਤਾ ਹੈ ਉਹਦਾ, ਉਹ ਤੈਨੂੰ ਜਿਹੜੀਆਂ ਰਾਇਆਂ ਦਿੰਦੀ ਆ।
ਮੈਨੂੰ ਕੁਛ ਨੀ ਕਹਿ ਕੇ ਗਈ ਹੈਗੀ, ਉਹਨੇ ਸਿਰਫ ਮੈਨੂੰ ਐਂ ਕਿਹਾ, ਕਹਿੰਦੀ ਹੋਰ ਬਥੇਰੇ ਡਾਕਟਰ ਨੇ, ਕਹਿੰਦੀ ਦਵਾਈ ਬੂਟੀਆਂ ਲੈਣ ਨੂੰ ਕਹਿੰਦੀ।
ਜਿੰਨੀਆਂ ਦਵਾਈਆਂ ਤੈਨੂੰ ਦਵਾਤੀਆਂ ਨਾ ਮੈਂ, ਇੰਨੇ 'ਚ ਤਾਂ ਬੰਦਾ ਮੈਡੀਕਲ ਖੋਲ੍ਹ ਲੇ।
ਫਿਰ ਮੈਂ ਦੱਸ ਕੀ ਕਰਾਂ ਹੁਣ?
ਕਰਾਂ ਕੀ? ਉਹ ਦਵਾਈਆਂ ਬੂਟੀਆਂ ਜਦੋਂ ਤੈਨੂੰ ਇਹ ਟੈਸਟ ਕਰਾ ਲੈਣੇ, ਟੈਸਟ ਤੂੰ ਨਹੀਂ ਕਰਾਉਂਦੀ।
ਨਾ ਮੈਂ ਤਾਂ ਨਹੀਂ ਕਰਾਉਂਦੀ ਹੈਗੀ ਗੀ ਟੈਸਟ, ਮੈਨੂੰ ਡਰ ਲੱਗਦਾ ਸੂਈਆਂ ਤੋਂ।
ਤੇ ਜੇ ਮੈਂ- ਤੂੰ ਕਹੇਂਗੀ ਮੈਂ ਮੜੀਆਂ ਮਸਾਣੀਆਂ ਤੇ ਮੱਥੇ ਟੇਕ ਲਾਂ, ਮੈਂ ਨਹੀਂ ਟੇਕਦਾ। ਇਹ ਚੀਜ਼ਾਂ ਨੂੰ ਮੈਂ ਮੰਨਦਾ ਨਹੀਂ।
ਕੋਈ ਨਾ, ਪਰਮਾਤਮਾ ਆਪ ਹੀ ਦੇ ਦੂਗਾ ਜੇ ਦੇਣਾ ਹੋਇਆ।
ਹਾਂ, ਇਹ ਚੀਜ਼ਾਂ ਨੂੰ ਮੈਂ ਨਹੀਂ ਮੰਨਦਾ। ਚੰਗਾ, ਚਾਹ ਫੜਾ ਦੇ ਮੈਨੂੰ।
ਬਸ ਤੇਰੇ ਤਾਂ ਹਾਂ ਹੀ ਕਲੇਸ਼ ਰਹਿੰਦੇ ਨੇਗੇ।
ਪਤਾ ਨਹੀਂ ਕਿੱਧਰ ਭੱਗ ਗਈ, ਘਰੇ ਵੀ ਨਹੀਂ ਖੜਦੀ ਹੈਗੀ। ਵੀ ਜਦੋਂ ਬੰਦਾ ਆਉਂਦਾ ਵੀ ਘਰੇ ਤਾਂ ਬੰਦਾ ਹੋਵੇ। ਫੋਨ ਲਾ ਕੇ ਦੇਖਾਂ। ਆ ਜਾ, ਤੈਨੂੰ ਹੀ ਲਾਉਣ ਲੱਗਦਾ ਸੀ ਫੋਨ।
ਮੈਂ ਤਾਂ ਦੋ ਕੁ ਮਿੰਟ ਉਧਰ ਅਮੜ ਕੇ ਵਗ ਗਈ ਸੀਗੀ।
ਕਿ ਉਧਰ ਕੀ ਵਗ ਗਈ ਸੀ ਕਰਨ?
ਉਹਦਾ ਪਤਾ ਜਿਹਾ ਲੈਣ ਗਈ ਸੀਗੀ ਮੈਂ। ਮੈਂ ਕਿਹਾ ਚੱਲ ਬਾਹਲੇ ਦਿਨ ਹੋ ਗਏ ਘਰੇ ਬੈਠੀ ਬੋਰ ਜੀ ਹੋਈ ਜਾਂਦੀ ਸੀ। ਤੇ ਉਹਦੇ ਬੰਦੇ ਨੂੰ ਤਾਂ ਜਮੀ ਨੀ ਅਕਲ ਹੈਗੀ ਗੀ।
ਅੱਛਾ,
ਮੈਂ ਤਾਂ ਊਂ ਦੋ ਮਿੰਟ ਹਜੇ ਬੈਠੀ ਸੀ ਜਾ ਕੇ, ਪਿੱਛੇ ਹੀ ਕਿਤੇ ਉਹ ਆ ਗਿਆ। ਉਹ ਕਿ ਐਂ ਤੁਰੀਆਂ ਫਿਰਦੀਆਂ, ਤੁਸੀਂ ਚੁਗਲੀਆਂ ਕਰਦੇ ਹੋ, ਸੌ ਸੌ ਕੁਛ ਬੋਲਿਆ। ਮੈਂ ਤਾਂ
ਤੇ ਤੈਨੂੰ ਪਤਾ ਨਹੀਂ ਸੀਗਾ, ਉਹ ਤਾਂ ਸਾਰੇ ਪਿੰਡ ਨਾਲ ਬੈਰ ਪਾਈ ਬੈਠਾ ਗਾ। ਤੂੰ ਲੈਣ ਕੀ ਗਈ ਸੀ ਉੱਥੇ?
ਉਹ ਪਤਾ ਉਹਦਾ ਰੁੱਖਾ ਸੁਭਾਅ ਬਾਹਲਾ ਕਰੀ ਬੈਠਾ ਉਹ ਤਾਂ, ਹਰੇਕ ਨੂੰ ਭੱਜ ਭੱਜ ਕੇ, ਹਰੇਕ ਨੂੰ ਭੱਜ ਭੱਜ ਕੇ।
ਜਦੋਂ ਨਹੀਂ, ਜਦੋਂ ਬੰਦੇ ਦਾ ਪਤਾ ਹੈਗਾ ਫਿਰ ਉੱਥੇ ਜਾਨੀ ਕਾਹਤੋਂ ਐ?
ਮੈਨੂੰ ਆਇਆ ਸੀ ਵੀ ਚੱਲ ਨਾਲੇ ਤਾਂ ਕੱਪੜੇ ਜਿਹੇ ਦਿੱਤੇ ਹੋਏ ਸੀ, ਮੈਂ ਕਿਹਾ ਨਾਲੇ ਉਹ ਫੜ ਲਿਆਉਂਗੀ। ਮੈਨੂੰ ਕੀ ਪਤਾ ਸੀ ਐਂ ਆ ਕੇ ਪੁੱਠਾ ਬੋਲੂਗਾ। ਮੈਨੂੰ ਆਇਆ ਵੀ ਚੱਲ ਉਹਨਾਂ ਦੇ ਜਵਾਕ ਨਹੀਂ ਹੋਇਆ, ਤੈਨੂੰ ਵੀ ਪਤਾ ਪੰਦਰਾਂ ਸਾਲ ਹੋ ਗਏ। ਮੈਂ ਕਿਹਾ ਚੱਲ ਨਾਲੇ ਪਤਾ ਕਰਿਆ ਮੈਂ, ਨਾਲੇ ਦਵਾਈ ਦਵਾਈ ਲੈਂਦੀ ਨੀ ਗੀ, ਕਹਿੰਦੀ ਮੈਂ ਟੈਸਟ ਕਰਾਉਂਦੀ ਨੀ, ਡਰ ਲੱਗਦਾ ਮੈਨੂੰ ਕਹਿੰਦੀ।
ਚੱਲ ਉਹ ਤਾਂ ਅਗਲੇ ਦੀ ਮਰਜ਼ੀ ਆ, ਨਹੀਂ ਕਰਾਉਂਦਾ ਉਹ ਤਾਂ ਅਗਲੇ ਦੀ ਮਰਜ਼ੀ ਆ, ਪਰ ਤੂੰ ਉਧਰ ਕੀ ਕਰਨ ਜਾਨੀ ਐ?
ਉਹ ਮੇਰੇ ਪਿੰਡ ਦੀ ਦੱਸੀ ਤਾਂ ਜਾਂਦੀ ਆ, ਫਿਰ ਮੈਨੂੰ ਐ ਹੋ ਜਾਂਦਾ ਵੀ ਚੱਲ ਨਾਲ ਦਾ ਨਾਲ ਘਰ ਬਣਿਆ ਹੋਇਆ ਹੈਗਾ।
ਫਿਰ ਜਦੋਂ ਅਗਲਾ ਪੁੱਠਾ ਸਿੱਧਾ ਬੋਲਦਾ ਫਿਰ ਜ਼ਰੂਰੀ ਹੁੰਦਾ ਜਾਣਾ? ਨਾਲੇ ਚੰਗੀ ਛਾਂਪ ਪਾਈ ਹੋਊ ਉਹਨੇ।
ਉਹ ਉਹ ਹੁਣ ਕੀ ਕੀਤਾ ਜਾਵੇ ਫਿਰ।
ਚੱਲ ਠੀਕ ਆ, ਰੋਟੀ ਮਾਲਾ ਚੰਗਾ, ਤੈਨੂੰ ਉਡੀਕੀ ਜਾਂਦਾ ਸੀਗਾ।
ਚਲੋ ਬੈਠੋ ਤੁਸੀਂ।
ਜੈ ਸੰਤਾਂ ਦੀ। ਘਰੀਓ ਭਾਈ, ਵਾਹਿਗੁਰੂ ਭਲੀ ਕਰੇ, ਖੈਰ ਪਾਓ ਬਾਬਿਆਂ ਨੂੰ।
ਆ ਜਾਓ ਬਾਬਾ ਜੀ, ਲੰਘਿਓ।
ਜਿਉਂਦੀ ਰਹੇ ਬੀਬਾ, ਵਾਹਿਗੁਰੂ ਭਲੀ ਕਰੂ। ਬਸ ਚਾਹ ਦੀ ਘੁੱਟ ਲਿਆ ਦੇ ਭਾਈ।
ਬਹਿ ਜਾਓ ਬਾਬਾ ਜੀ, ਕੋਈ ਨਾ, ਬਹਿ ਜਾਓ ਇੱਥੇ। ਲੈ ਫੜ ਚਾਹ।
ਇਹਨੂੰ ਇੱਥੇ ਕਾਹਨੂੰ ਬਿਠਾਉਣਾ, ਅੰਦਰ ਕੁਰਸੀ ਲਾ ਦੇਣਾ। ਉਹ ਜਣੇ ਖਣੇ ਨੂੰ ਘਰੇ ਵਾੜ ਕੇ ਬਿਠਾ ਲੈਂਦੇ ਆ, ਕੱਲੀ ਕਰੀ ਰਹਿੰਦੇ ਆ, ਕੋਈ ਗਲ ਚ ਗੂਠਾ ਦੇ ਕੇ ਮਾਰ ਦੂ ਇਹਨੂੰ। ਬਾਹਰ ਚ ਇਹਨੂੰ ਬਾਹਰ ਚ ਬਿਠਾ।
ਕੋਈ ਨੀ ਕਿਧਰੇ ਕੁਛ ਕਰਦਾ ਹੈਗਾ।
ਚੱਲ ਬਾਬਾ ਬਾਹਰ ਚ
ਉਹ ਗਰਮ ਨਾ ਹੋ ਭਗਤਾ,
ਚੱਲ ਚੱਲ ਬਾਹਰ ਚ ਬਹਿ ਕੇ ਪੀ ਚਾਹ, ਉੱਥੇ ਕੋਈ ਨਾ ਚਾਹ ਦੇ ਦਿੰਦੇ ਤੈਨੂੰ।
ਹਰੇਕ ਨੂੰ ਗਲਤ ਨਜ਼ਰਾਂ ਨਾਲ ਨਾ ਦੇਖਿਆ ਕਰ, ਰੱਬ ਸੁਣੂਗਾ ਤੇਰੀ। ਮੰਨਦਾ ਸੱਚਾ ਤੂੰ, ਘਬਰਾਉਣਾ ਹੈ ਥੋੜਾ ਜਿਹਾ। ਇੱਥੇ ਹੀ ਬਹਿ ਜਾਂਦੇ ਆ, ਗੇਟ ਤਾਂ ਕਿਲੋਮੀਟਰ ਪਿਆ।
ਜਿਉਂਦੇ ਰਹੋ ਭਾਈ।
ਕਰ ਦੇ ਬਈ, ਮੈਂ ਆਪੇ ਮਾਂਜ ਦੂੰਗੀ।
ਚਲ ਕੋਈ ਨੀ ਭਾਈ।
ਕੋਈ ਨਾ ਕੋਈ ਨਾ।
ਕੀ ਤਕਲੀਫ ਰਹਿੰਦੀ ਆ ਭਾਈ? ਬਹੁਤ ਗਰਮ ਆ ਤੇਰੇ ਘਰ ਵਾਲਾ।
ਨਹੀਂ ਬਾਬਾ ਜੀ, ਪਹਿਲਾਂ ਨਹੀਂ ਆਏ ਹੈਗਾ ਸੀਗਾ। ਸਾਡੇ ਔਲਾਦ ਨਹੀਂ ਹੈਗੀ, ਕਈ ਸਾਲ ਹੋ ਗਏ ਵਿਆਹਿਆਂ ਨੂੰ ਸਾਨੂੰ।
ਕੀ ਹੋ ਗਿਆ ਭਾਈ ਹੁਣ? ਓਹੋ ਭਾਈ, ਟੈਨਸ਼ਨ ਨਾ ਲਿਆ ਕਰੋ।
ਬਸ ਉਹ ਥੋੜਾ ਜਿਹਾ ਐਂ ਕਰਦਾ ਹੈਗਾ।
ਰੱਬ ਦਾ ਨਾਂ ਲਿਆ ਕਰੋ, ਗੁਰੂ ਘਰ ਜਾਇਆ ਕਰੋ।
ਉਹ ਮੰਨਦਾ ਨੀ ਬਾਬਾ ਇਹੋ ਜਿਹੀਆਂ ਗੱਲਾਂ ਨੂੰ।
ਚਲੋ ਪ੍ਰਮਾਤਮਾ ਸੁਣੂਗਾ, ਰੱਬ ਦੇ ਘਰ ਦੇਰਾਂ ਦੇਰ ਨੀ ਭਾਈ। ਵਹਿਮਾਂ ਭਰਮਾਂ 'ਚ ਨਾ ਪਿਆ ਕਰੋ, ਗੁਰੂ ਦਾ ਭਾਣਾ ਮੰਨੋ, ਜ਼ਰੂਰ ਸੁਣੂ ਰੱਬ ਤੁਹਾਡੀ।
ਪਸ਼ੂਆਂ ਦਾ ਵੀ ਟਾਈਮ ਜਾ ਹੋਇਆ ਪਿਆ, ਕੱਖਾਂ ਕੁੱਖਾਂ ਦਾ ਉਹਨਾਂ ਨੂੰ ਸੰਨੀ ਸੁੰਨੀ ਕਰਦੀ ਆ ਯਾਰ ਦੇਖ ਕੇ।
ਸੰਨੀ ਪਾਉਂਦੇ ਸੀਗੇ। ਮੈਂ ਤੈਨੂੰ ਇਹ ਕਹਿਨੀ ਆ, ਮਹਾ ਤੂੰ ਹਰੇਕ ਦੇ ਮਗਰ ਪੈ ਜਾਨਾ।
ਹਾਂ, ਸੰਨੀ ਕਰਦੇ ਆ। ਹੂੰ।
ਉਹਦੇ ਕਿੰਦਰ ਆਈ ਵਿਚਾਰੀ, ਉਹਨੂੰ ਤੂੰ ਬੋ- ਬੋਲੀ ਗਿਆ ਭਾਸ਼ਣ ਵਾਂਗੂ, ਫਿਰ ਬਾਬਾ ਆ ਗਿਆ, ਤੂੰ ਉਹਨੂੰ ਬੋਲਣ ਲੱਗ ਗਿਆ ਹੈ। ਰੱਬ ਨਾ ਪਤਾ ਨਹੀਂ ਹੁੰਦਾ ਕਿਹੜੀਆਂ ਗੱਲਾਂ ਤੇ ਰਾਜੀ ਹੁੰਦਾ ਗਾ।
ਓਏ ਉਹ ਕਿਹੜਾ ਬਾਬਾ ਸੀ ਇਹੋ ਜਿਹੇ ਬਾਬੇ ਦਾ? ਉਹਦੇ ਹੱਥ ਪੈਰ ਟੁੱਟੇ ਆ।
ਇਹ ਨਹੀਂ, ਆਏ ਨਹੀਂ ਹੁੰਦਾਗਾ।
ਉਹ ਕਮਾ ਕੇ ਖਾ ਲੇ ਬੰਦਾ, ਮੰਗਣ ਨਾਲ ਟਾਈਮ ਪਾਸ ਥੋੜੀ ਹੁੰਦਾ ਸਾਰੀ ਉਮਰ।
ਕਈ ਵਾਰੀ ਮੇਰੀ ਗੱਲ ਤਾਂ ਸੁਣ ਲਓ, ਕਈ ਵਾਰੀ ਨਾ ਬੰਦੇ ਦੇ ਮੂੰਹ ਚੋਂ ਨਿਕਲੀ ਹੋਈ ਗੱਲ ਸੱਚੀ ਹੋ ਜਾਂਦੀ ਹੁੰਦੀ ਹੈਗੀ। ਗੱਲ ਨੂੰ ਸਮਝਿਆ ਕਰੋ ਤੁਸੀਂ। ਤੁਸੀਂ ਵੀ ਦੇਖੋ, ਆਪਾਂ ਨੂੰ ਚੌਦਾਂ ਸਾਲ ਹੋ ਗਏ ਵਿਆਹਿਆਂ ਨੂੰ।
ਚੱਲ ਜਦੋਂ ਹੁਣ ਇੰਨੇ ਚਿਰ ਤੱਕ ਕਿਸੇ ਦੀ ਹੋਈ ਨਹੀਂ ਕਿ ਜਦੋਂ ਹੋ ਗਈ ਉਦੋਂ ਮੈਂ ਮੰਨਣ ਲੱਗ ਜੂ। ਬਾਹਲੀਆਂ ਰਹਿਣਾ ਦਿਆ ਕਰ ਮੈਨੂੰ।
ਚੱਲ ਚੰਗਾ ਫਿਰ ਐਂ ਕਰ, ਮੈਨੂੰ ਨਾ ਦਵਾਈ ਦਵਾ ਲਿਆ, ਮੈਨੂੰ ਬੁਖਾਰ ਜਾਲਾ ਵਾਂਗੂ ਹੋ ਰਿਹਾ ਹੈਗਾ।
ਭੈਣ ਦੇ ਯਾਰ ਦੇ ਪਿੰਡ ਦੇ ਮੈਡੀਕਲ ਵੇਲੇ ਘਰਾਂ ਤੇ ਤੇਰੇ ਤੇਰਾ ਤਾਂ ਕੁਛ ਨਾ ਕੁਛ ਹੋਇਆ ਹੀ ਰਹਿੰਦਾ, ਤੈਨੂੰ ਦਵਾਈਆਂ ਦਵਾਉਂਦਾ ਹੀ ਮਰ ਜੂ ਮੈਂ ਤਾਂ।
ਚਲੋ ਤੇਰੀ ਮਰਜ਼ੀ ਹੈ, ਦਵਾਉਣੀ ਹੈ ਦਵਾ ਦੇ, ਨਹੀਂ ਨਾ ਸਹੀ।
ਦਵਾਈ ਵੀ ਨੂੰ ਦਵਾਈ ਲਿਆਵਾਂ ਯਾਰ।
ਖੰਘ ਜ਼ੁਕਾਮ ਹੋਇਆ ਪਿਆ ਮੈਨੂੰ ਵੀ ਦਵਾਈ ਨੂੰ ਕਿਹਾ ਸੀ, ਏਡੀ ਕਿੱਡੀ ਕੁ ਗੱਲ ਹੈਗੀ ਨੀ, ਹੁਣ ਕੁਛ ਦੁਖਦਾ ਸੁਖਦਾ ਫੇਰ ਹੀ ਅਗਲਾ ਦਵਾਈ ਬੂਟੀ ਨੂੰ ਕਹਿੰਦਾ ਹੁੰਦਾ ਗਾ। ਬਾਹਲਾ ਹੀ ਚਿੜਨ ਲੱਗ ਗਿਆ ਹੁਣ ਤਾਂ ਮਾੜੀ ਮਾੜੀ ਗੱਲ ਤੇ।
ਉਹ ਹੁਣ ਇੱਥੇ ਆ ਕੇ ਪੈ ਗਈ, ਮੈਂ ਤਾਂ ਟੋਕਰਾ ਸੰਨੀ ਵਾਲਾ ਵੀ ਰਾਹ 'ਚ ਹੀ ਛੱਡਿਆ ਇੱਥੇ ਸਿੱਟਿਆ।
ਪੈਣਾ ਹੀ ਆ ਮੈਂ ਜਦੋਂ ਹੁਣ ਤੂੰ ਬੋਲਣ ਲੱਗ ਗਿਆ।
ਚੱਲ ਖੜੀ ਹੋ ਚੰਗਾ, ਤੈਨੂੰ ਦਵਾਈ ਦਵਾ ਕੇ ਲਿਆਵਾਂ।
ਮੇਰਾ ਜੀ ਕਰਦਾ ਦਵਾਈਆਂ ਖਾਣ ਨੂੰ ਬਿੰਦੇ ਬਿੰਦੇ।
ਚੱਲ ਆ ਜਾ ਫਿਰ, ਦਵਾ ਲਿਆਉਣਾ ਬਚੀ ਡਾਕਟਰ ਤੋਂ ਦਵਾਈ ਤੈਨੂੰ, ਆ ਜਾ।
ਚੱਲ ਆ ਜਾ ਅੰਦਰ। ਲੈ ਪੈ ਜਾ ਹੁਣ। ਹੁਣ ਡਾਕਟਰ ਨੇ ਕਿਹਾ ਹੈਗਾ, ਦੇਖ ਲੈ ਆਪਣੀ ਵਧੀਆ ਸੁਣ ਲਈ ਰੱਬ ਨੇ। ਤੂੰ ਕੋਈ ਕੰਮ ਧੰਦਾ ਨਹੀਂ ਕਰਨਾ, ਇਹ ਤੋਂ ਬਾਅਦ ਮੈਂ ਆਪੇ ਕੰਮ ਧੰਦਾ ਕਰ ਲਿਆ ਕਰੂ, ਵਜਨ ਵੁਜਨ ਨਾ ਚੱਕੀ ਹਜੇ, ਮਸਾਂ ਰੱਬ ਨੇ ਸੁਣੀ ਆਪਣੀ।
ਮੈਂ ਤੈਨੂੰ ਹੋਰ ਕੀ ਕਹਿਣੀ ਹੁੰਦੀ ਸੀ, ਉਹ ਬਾਬਾ ਵਿਚਾਰਾ ਕਹਿ ਕੇ ਗਿਆ, ਕਹਿੰਦਾ ਧੀਰਜ ਰੱਖੋ, ਕਹਿੰਦਾ ਕਹਿੰਦਾ ਤੁਹਾਡੀ ਵੀ ਸੁਣੂਗਾ ਪਰਮਾਤਮਾ।
ਚੱਲ ਜੇ ਪਰਮਾਤਮਾ ਨੇ ਸੁਣ ਲਈ, ਆਪਾਂ ਵੀ ਪਰਮਾਤਮਾ ਨੂੰ ਮੰਨਣ ਲੱਗ ਜਾਂਗੇ। ਮੇਰਾ ਵਿਸ਼ਵਾਸ ਵੀ ਤਾਂ ਹੀ ਉੱਠ ਗਿਆ ਸੀ ਜਦੋਂ ਆਪਾਂ ਬੇਔਲਾਦ ਸੀਗੇ।
ਫਿਰ ਉਹੀ ਤਾਂ ਤਾਂ ਹੀ ਤਾਂ ਮੈਂ ਕਹਿੰਦੀ ਤੂੰ ਹਰੇਕ ਨੂੰ ਨਾ ਐ ਬੋਲਿਆ ਕਰ।
ਉਹ ਮੇਰਾ ਵੀ ਕੀ ਜੀ ਕਰਦਾ ਸੀ ਕਹਿਣ ਨੂੰ ਕਿਸੇ ਨੂੰ, ਮੇਰਾ ਮਨ ਹੀ ਇੰਨਾ ਫਿੱਕਾ ਪਿਆ ਹੋਇਆ ਸੀ। ਮੈਂ ਤਾਂ ਲੋਕ ਖਾਪਦਾ ਤੁਰਿਆ ਫਿਰਦਾ, ਇੰਨੀ ਜ਼ਮੀਨ ਜਾਇਦਾਦ ਹੈ, ਮੈਂ ਕਿਹਦੇ ਵਾਸਤੇ ਕਮਾਉਂਦਾ ਸੀ? ਮਹਾਂ ਜਿਹਦੇ ਇੱਕ ਔਲਾਦ ਹੀ ਨਹੀਂ ਦਿੱਤੀ ਰੱਬ ਨੇ, ਤਾਂ ਹੀ ਮੇਰਾ ਸੁਭਾਅ ਰੁੱਖਾ ਹੋ ਰਿਹਾ ਸੀ।
ਚੱਲ ਹੁਣ ਤਾਂ ਸੋਚ।
ਚੱਲ ਤੂੰ ਪੈ ਜਾ, ਮੈਂ ਕਰਦਾ ਸੰਨੀ ਹੁੰਨੀ। ਲੈ ਸੰਨੀ ਤਾਂ ਲਾ ਦਈਏ, ਇਹ ਤਾਂ ਵਧੀਆ ਹੋਇਆ ਮਾਲਕ ਦੇ ਘਰ ਦਾ, ਸੁਣ ਲਈ ਮਾਲਕ ਨੇ ਆਪਣੀ ਵੀ। ਮੈਨੂੰ ਤਾਂ ਚਾਹੇ ਧੀ ਦੇ ਦੇ, ਐਂ ਤਾਂ ਹੋ ਜੂ ਕੋਈ ਬਾਪੂ ਕਹਿਣ ਵਾਲਾ ਸਾਨੂੰ ਵੀ ਹੈਗਾ। ਇਹ ਤਾਂ ਵਧੀਆ ਕੀਤਾ, ਐਵੇਂ ਫਕੀਰਾਂ ਦੇ ਗੱਲ ਨਹੀਂ ਪਈਦਾ ਹੁੰਦਾ। ਮੈਨੂੰ ਬਥੇਰਾ ਸਮਝਾਉਂਦੀ ਸੀ ਅਮਨ ਵੀ, ਵੀ ਕਿਸੇ ਨੂੰ ਰਾਹੀ ਬੰਦੀ ਨੂੰ ਪੁੱਠਾ ਸਿੱਧਾ ਨਹੀਂ ਬੋਲੀਦਾ, ਕੀ ਪਤਾ ਕਦੋਂ ਕਿਸੇ ਦੀ ਦੁਆ ਲੱਗ ਜੇ। ਪਰਮਾਤਮਾ ਮੈਨੂੰ ਤਾਂ ਚਾਹੇ ਧੀ ਦੇ, ਮੈਨੂੰ ਕੋਈ ਲੋੜ ਨਹੀਂ ਪੁੱਤ ਦੀ। ਮੈਂ ਇਹ ਵੀ ਨਹੀਂ ਕਹਿੰਦਾ ਵੀ ਮੈਨੂੰ ਮੁੰਡਾ ਹੀ ਹੋਵੇ ਸਾਡੇ, ਧੀ ਵੀ ਤਾਂ ਐ ਤਾਂ ਹੋਊ ਵੀ ਸਾਡੇ ਲਾਦ ਆ, ਲੋਕ ਤਾਂ ਨਹੀਂ ਮਾੜਾ ਚੰਗਾ ਕਹਿਣਗੇ। ਲੋਕਾਂ ਦੀਆਂ ਬਹੁਤ ਮਿਹਣੇ ਤਾਅਨੇ ਸੁਣਨੇ ਪੈਂਦੇ ਆ। ਉਹ ਤਾਂ ਕਹਿ ਦਿੰਦੀ ਹੈ ਵੀ ਤੇਰਾ ਸੁਭਾਅ ਰੁੱਖਾ ਹੋ ਗਿਆ। ਜਦੋਂ ਘਰ ਵਾਲੀ ਨੂੰ ਲੋਕ ਕਹਿੰਦੇ ਨਾ ਵੀ ਜਨਾਨੀ ਦੀ ਤੇਰੀ ਬਾਂਝ ਹੈ, ਦੁੱਖ ਬਹੁਤ ਹੁੰਦਾ। ਬਥੇਰੇ ਲੋਕ ਬਹੁਤ ਸਾਰੀਆਂ ਗੱਲਾਂ ਬਣਾ ਲੈਂਦੇ ਆ ਇਹ ਚੀਜ਼ ਦੀਆਂ ਵੀ ਇਹਨਾਂ ਦੇ ਆਏ ਨੀ, ਇਹਨਾਂ ਦੇ ਵਾਹ ਹੈ ਜਾਂ ਇਹ ਗੱਲਾਂ ਸੁਣ ਕੇ ਬੰਦੇ ਦਾ ਸੁਭਾਅ ਰੁੱਖਾ ਹੁੰਦਾ। ਊਂ ਹੀ ਸੁਭਾਅ ਰੁੱਖਾ ਹੋਇਆ ਸੀ ਮੇਰਾ। ਮੇਰਾ ਕਿਹੜਾ ਦਿਲ ਕਰਦਾ ਸੀ ਕਿਸੇ ਨੂੰ ਮਾੜਾ ਚੰਗਾ ਬੋਲਣ ਨੂੰ। ਚੱਲ ਉਹਨੂੰ ਨਾਲੇ ਮੈਂ ਸਮਝਾ ਕੇ ਆਇਆ, ਮਾਂ ਦੀ ਧੀ ਨੂੰ ਦੇਖ ਲੈ ਵੀ ਤੂੰ ਵਜਨ ਵਜਨ ਨਹੀਂ ਚੱਕਣਾ, ਹੁਣ ਫਿਰ ਬਾਲਟੀ ਚੱਕੀ ਫਿਰਦੀ ਹੈ। ਉਹ ਮੈਂ ਹਟਾਉਣਾ। ਓਏ ਹੁਣ ਤੈਨੂੰ ਕੀ ਹੋ ਗਿਆ, ਤੂੰ ਕਿਉਂ ਬਾਲਟੀ ਚੱਕੀ ਫਿਰਦੀ? ਤੈਨੂੰ ਨਾਲੇ ਮੈਂ ਕਿਹਾ ਸੀ ਵਜਨ ਨਹੀਂ ਚੱਕਣਾ।
ਓਏ ਖਾਲੀ ਹੋਈ ਆ, ਮੈਂ ਤਾਂ ਸਾਈਡ ਤੇ ਕਰਕੇ ਧਰਦੀ ਸੀ। ਲੈ ਹੁਣ ਕੰਮ ਤਾਂ ਕਰਨੇ ਨੇ, ਹੁਣ ਕੰਮ ਥੋੜੀ ਛੱਡਣੇ ਨੇ ਆਪਾਂ ਨੇ।
ਬਾਹਲਾ ਵਜਨ ਵੁਜਨ ਵਾਲਾ ਕੰਮ ਨਾ ਕਰ, ਉੱਚੇ ਨੀਵੇਂ ਥਾਂ ਪੈਰ ਵੱਜ ਗਿਆ ਨੁਕਸਾਨ ਹੋ ਜਾਂਦਾ। ਤੂੰ ਪੈ ਜਾ ਅੰਦਰ, ਰੈਸਟ ਕਰ।
ਕੋਈ ਨਾ ਕੋਈ ਨਾ, ਕੁਛ ਨੀ ਹੁੰਦਾ ਹੈਗਾ ਐ ਜੇ ਐ ਡਰ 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 ਕੇ ਕਰਾਂਗੇ ਨਾ ਕੰਮ, ਫਿਰ ਜਮੀ ਨੀ ਕੰਮ ਪੂਰ ਚੜਨਾ ਆਪਣਾ।
ਮੈਨੂੰ ਕਹਿ ਦਿਆ ਕਰ। ਕੰਮ ਕੁੰਮ ਤਾਂ ਮਾੜਾ ਮੋਟਾ ਜਿਹੜਾ ਰੋਟੀ ਰੋਟੀ ਦਾ ਕਰ ਲਿਆ ਕਰ ਤੂੰ ਹਜੇ।
ਕੋਈ ਨਾ, ਮੈਂ ਆਪੇ ਹੌਲੀ ਹੌਲੀ ਕਰ ਲਿਆ ਕਰੂੰਗੀ।
ਆਹੋ।
ਆ ਘਰੇ ਪਤਾ ਕਰਦੇ ਆ, ਕਿਸੇ ਨੇ ਖੈਰ ਨਹੀਂ ਪਾਈ, ਸਾਰਾ ਪਿੰਡ ਗਾਹਤਾ।
ਹਾਂ ਬਾਬਾ।
ਜਿਉਂਦਾ ਰਹੇ ਭਗਤਾ, ਚਾਹ ਦੀ ਘੁੱਟ ਪਿਆ ਦੇ।
ਉਹ ਬਾਬਾ ਕੋਈ ਘਰੇ ਨਹੀਂ, ਚਾਹ ਤਾਂ ਪਿਆ ਦਿੰਦਾ ਯਾਰ ਤੈਨੂੰ।
ਚੱਲ ਕੋਈ ਨੀ ਭਾਈ, ਵਾਹਿਗੁਰੂ ਭਲੀ ਕਰੂ, ਵਾਹਿਗੁਰੂ ਭਲੀ ਕਰੂ।
ਕੋਈ ਘਰੇ ਨਹੀਂ, ਨਹੀਂ ਪਿਆ।
ਸਾਰਾ ਪਿੰਡ ਗਾਹਤਾ, ਕਿਸੇ ਨੇ ਖੈਰ ਨਹੀਂ ਪਾਈ। ਲੋਕਾਂ ਕੋਲੇ ਟਾਈਮ ਹੈ ਨਹੀਂ ਪੁੰਨ ਦਾਨ ਕਰਨ ਦਾ। ਚੱਲ ਆਹ ਘਰ ਵਾਲਾ ਬੰਦਾ ਰੁੱਖਾ ਤਾਂ ਹੈਗਾ, ਪਰ ਚਾਹ ਜ਼ਰੂਰ ਪਿਆ ਦਿੰਦਾ। ਬੀਬਾ ਚੰਗੀ ਆ। ਬੀਬਾ ਨੀ ਦੀਂਦੀ, ਭਗਤ ਫਿਰਦਾ। ਜਿਉਂਦਾ ਰਹੇ ਭਗਤਾ। ਇੱਥੇ ਹੀ ਬਹਿ ਜਾਂਦੇ ਆ, ਊਂ ਨਾ ਪਤੰਦਰ ਗਲ ਪੈ ਜੇ।
ਉਹ ਬਾਬਾ ਥੱਲੇ ਕਿਉਂ ਬਹਿਣਾ, ਉਰੇ ਆ ਜਾ।
ਅੱਜ ਤਾਂ ਠੰਡਾ ਲੱਗਦਾ। ਹਾਂ ਭਗਤਾ, ਜਿਉਂਦਾ ਰਹਿ, ਜਿਉਂਦਾ ਰਹਿ ਭਗਤਾ।
ਥੱਲੇ ਕਾ ਤੂੰ ਬਹਿ ਗਿਆ ਬਾਬਾ, ਆ ਜਾ ਅੰਦਰ ਬਹਿ ਜਾ, ਉੱਥੇ ਬਹਿ ਜਾ, ਮੰਜੇ ਤੇ ਬਹਿ ਜਾ ਤੈਨੂੰ।
ਫਰਕ ਪਿਆ ਸੁਭਾਅ ਚ ਪਹਿਲਾਂ ਨਾਲੋਂ।
ਉਹ ਬਾਬਾ ਬਸ ਤੈਨੂੰ ਪਤਾ ਹੀ ਹੈਗਾ ਜਿਹੜੇ ਦਿਨ ਸੀਗੇ ਰੁੱਖੇ ਜਿਹੇ ਲੰਘ ਗਏ। ਹੁਣ ਪਰਮਾਤਮਾ ਨੇ ਸਾਡੀ ਸੁਣ ਲਈ ਜਿਹੜੇ ਤੂੰ ਕਹਿ ਗਿਆ। ਇੱਧਰ ਬਹਿ ਜਾ ਬਾਬਾ ਭਰੂੜੇ ਤੇ।
ਚੱਲ ਆ ਟੇਬਲ ਤੇ ਹੀ ਬਹਿ ਜਾਂਦੇ ਆ, ਕੋਲੇ ਟੇਬਲ ਤੇ
ਹੁਣ ਇਹ ਦੱਸ ਬਾਬਾ, ਚਾਹ ਪੀਣੀ ਹੈ ਕਿ ਰੋਟੀ ਖਾਣੀ ਹੈ?
ਚਾਹ ਹੀ ਪਿਆ ਦੇ।
ਤੇਰੀਆਂ ਗੱਲਾਂ ਸਹੀ ਸੀ ਬਾਬਾ। ਬਾਬਾ ਜਿਹੜਾ ਪ੍ਰਮਾਤਮਾ ਦੇ ਘਰੇ ਦੇਰ ਹੈ, ਕਹਿੰਦਾ ਅੰਧੇਰ ਨਹੀਂ। ਹੁਣ ਸਾਡੀ ਮਾਲਕ ਨੇ ਸੁਣ ਲਈ।
ਅੱਛਾ ਭਗਤ, ਵਧੀਆ ਗੱਲ ਆ।
ਹਾਂ, ਸਾਡੇ ਵੀ ਹੁਣ ਦਿਨ ਸਿੱਧੇ ਹੋ ਗਏ। ਉਸ ਪਰਮਾਤਮਾ ਅੱਗੇ ਅਰਦਾਸ ਕਰਦਾ ਸਾਰਿਆਂ ਨੂੰ, ਮੈਂ ਤਾਂ ਇਹੀ ਕਹਿਣਾ ਗਾ ਵੀ ਕਿਸੇ ਸੰਤ ਸਾਧ ਨੂੰ ਪੁੱਠਾ ਨਹੀਂ ਬੋਲਣਾ ਚਾਹੀਦਾ।
ਬੀਬਾ ਨੂੰ ਮੈਂ ਕਿਹਾ ਸੀ ਭਗਤਾ ਵੀ ਗੁਰੂ ਘਰ ਜਾਇਆ ਕਰੋ, ਉਹ ਕਹਿੰਦੀ ਬਾਬਾ ਅੱਕਿਆ ਬੈਠਾ ਸਾਰੇ ਪਾਸਿਓਂ।
ਉਹ ਬਾਬਾ ਮੇਰਾ ਤਾਂ ਮਨ ਹੀ ਮਰ ਗਿਆ ਸੀਗਾ ਇਸ ਇਸ ਚੀਜ਼ ਤੋਂ।
ਹੌਸਲਾ ਨਹੀਂ ਹਾਰਨਾ ਚਾਹੀਦਾ ਭਗਤਾ,
ਹੌਸਲਾ ਲੋਕ ਹਟਾ ਦਿੰਦੇ ਆ ਬਾਬਾ।
ਲੋਕਾਂ ਦੀ ਨਾ ਸੁਣੋ।
ਲੋਕ ਇਹੋ ਜਿਹੇ ਮਿਹਣੇ ਮਾਰਦੇ ਨੇ ਕਿ ਲੋਕ ਐਂ ਜੀ ਕਰਦਾ ਵੀ ਮੈਂ ਇਸ ਜੱਗ ਤੇ ਆਏ ਹੀ ਕਿਉਂ ਆ। ਪਰ ਹੁਣ ਸਾਡੀ ਮਾਲਕ ਨੇ ਸੁਣ ਲਈ। ਤੂੰ ਬੈਠ, ਤੈਨੂੰ ਮੈਂ ਲਿਆਉਣਾ ਚਾਹ ਪਾਣੀ, ਚਾਹ ਪਾਣੀ ਪਿਆਉਣਾ ਤੈਨੂੰ ਮੈਂ।
ਲਿਆ ਭਗਤਾ, ਲਿਆ ਲਿਆ। ਆਪਾਂ ਕੌਣ ਆ ਭਾਈ, ਰੱਬ ਹੀ ਕਰਦਾ ਸਾਰਾ ਕੁਛ। ਆ ਜਾ ਭਗਤ, ਬਹਿ ਜਾ,
ਲੈ ਬਾਬਾ ਪੀ ਚਾਹ।
ਤੂੰ ਵੀ ਪਾ ਲਿਆਉਂਦਾ।
ਉਹ ਮੈਂ ਬਾਬਾ ਹੁਣੀ ਪੀ ਕੇ ਹਟਿਆ ਸੀ, ਕੰਮ ਕੁੰਮ ਜੇ ਨਿਬੇੜ ਕੇ ਹਟਿਆ ਸੀਗਾ। ਬਾਬਾ ਹੁਣ ਤਾਂ ਤੇਰੀ ਮਿਹਰ ਹੋ ਗਈ ਸਾਡੇ ਤੇ, ਸਾਡੇ ਵੀ ਪਰਮਾਤਮਾ ਨੇ ਸੁਣ ਲਈ ਸਾਡੀ।
ਹੋਰ ਫਸਲ ਵਾਲੀ ਸਾਡੀ ਕਾਹਦੀ ਮਿਹਰ ਆ ਭਗਤਾ, ਪਰਮਾਤਮਾ ਨੇ ਡਿਊਟੀ ਲਾਈ ਆ। ਅਸੀਂ ਕਿਹੜਾ ਕੋਈ ਮੰਗ ਕੇ ਹਵੇਲੀਆਂ ਪਾਉਣੀਆਂ, ਗਰੀਬ ਗਰੂਬਾਂ ਤੇ ਲਾ ਦਿੰਨੇ ਆ, ਪੁੰਨਦਾਨ ਕਰ ਦਿੰਨੇ ਆ ਇਕੱਠਾ ਕਰਕੇ। ਰੱਬ ਨੇ ਡਿਊਟੀ ਲਾਈ ਆ, ਮਿਹਰ ਤਾਂ ਰੱਬ ਕਰਦਾ ਸਭ ਤੇ।
ਹੁਣ ਤਾਂ ਬਾਬਾ ਮੈਨੂੰ ਵੀ ਸੋਧੀ ਆ ਗਈ, ਮੈਥੋਂ ਮਾੜੇ ਚੰਗੇ ਸ਼ਬਦ ਬੋਲੇ ਕੇ ਮੈਨੂੰ ਮਾਫ ਕਰ ਦੇ।
ਕੋਈ ਗੁੱਸਾ ਨਹੀਂ ਭਗਤ ਤੇਰੇ ਤੇ, ਸਾਨੂੰ ਪਤਾ ਲੱਗ ਜਾਂਦਾ ਕੌਣ ਦਿਲੋਂ ਬੋਲ ਰਿਹਾ। ਤੂੰ ਆਪ ਹੀ ਦੁਖੀ ਸੀ ਬਸ।
ਚਲੋ ਠੀਕ ਆ ਬਾਬਾ ਜੀ, ਜੇ ਕੋਈ ਲੋੜ ਹੁੰਦੀ ਹੈ ਦੁੱਧ ਪਾਣੀ ਦੀ ਜਦੋਂ ਮਰਜ਼ੀ ਆਇਆ ਕਰ ਬਾਬਾ।
ਠੀਕ ਆ ਭਾਈ, ਜਿਉਂਦੇ ਰਹੋ, ਦੁੱਧੀ ਨਾਉ ਪੁੱਤੀ ਹਰੋਂ ਭਾਈ, ਮਿਹਰ ਕਰੀ।